ਗੁਰਬਾਣੀ 'ਚ ਵਾਰ-ਵਾਰ ਇਹ ਸ਼ਬਦ ਆਉਂਦਾ, ਸਹਿਜ, ਸਹਿਜੀ ਸਹਿਜ ਅਵਸਥਾ, ਇਹਨੂੰ ਅਵਸਥਾ ਵੀ ਕਿਹਾ ਜਾਂਦਾ। ਚੌਥਾ ਪਦ, ਤੁਰੀਆ ਪਦ, ਸਹਿਜ ਅਵਸਥਾ। ਇਸ ਸਹਿਜ ਤੋਂ ਕੀ ਭਾਵ ਆ? ਕੀ ਸਹਿਜ ਆ? ਗੁਰਬਾਣੀ ਵਿੱਚ ਹੀ ਜਿਵੇਂ ਇਹ ਮਨ ਨੂੰ ਲਹਿਰ ਰੂਪੀ ਕਹਿ ਕੇ ਐਗਜ਼ਾਮਪਲ ਕਿਹਾ ਗਿਆ ਵੀ ਜਿਵੇਂ ਪਾਣੀ ਦੇ ਵਿੱਚ ਲਹਿਰ ਹੁੰਦੀ ਆ, ਉੱਤੇ ਵੱਖਰੀ ਉੱਠੀ ਹੋਈ ਆ। ਮਨ ਇਹ ਪ੍ਰਭ ਤੋਂ, ਉਸ ਸੱਚ ਤੋਂ, ਉਸ ਕਰਤੇ ਤੋਂ ਵੱਖਰਾ ਹੋ ਕੇ ਆਪਣੇ ਆਪ ਨੂੰ ਹਉਮੈ ਦੇ ਵਿੱਚ ਵੱਖਰਾ ਪੇਸ਼ ਕਰ ਰਿਹਾ ਸਭ ਉਸ ਇੱਕ ਤੋਂ। ਜਦੋਂ ਇਹ ਲਹਿਰ ਰੂਪੀ ਖਤਮ ਹੋ ਕੇ ਪਾਣੀ ਹੀ ਹੋ ਗਿਆ, ਸ਼ਾਂਤ ਹੋ ਗਿਆ, ਉਹ ਸਹਿਜ ਆ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਵੀ ਜਿਵੇਂ ਪਾਣੀ ਨਾਲ ਪਾਣੀ ਮਿਲ ਗਿਆ, ਨਾਨਕ ਐਵੇਂ ਗੋਬਿੰਦ ਨਾਲ ਰਲ ਗਿਆ। ਇਹਦੀ ਇੱਕ ਹੋਰ ਤੁਕ ਆਉਂਦੀ ਆ ਸਾਡੇ ਕੋਲ, ਜਿਉ ਜਲ ਮੈਂ ਜਲ ਰਹੇ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਐਵੇਂ ਦੀ ਕਰਕੇ ਇੱਕ ਲਾਈਨ ਆ। ਉਹ ਜੋਤੀ ਜੋਤ ਵੀ ਉਹਨੂੰ ਹੀ ਕਹਿੰਦੇ ਨੇ। ਜੋਤੀ ਹੁੰਦੀ ਆ ਬੁੱਧੀ। ਜਿੰਨਾ ਚਿਰ ਆਹ ਹਉਮੈ ਦੀ ਹੰਕਾਰੀ ਬੁੱਧੀ ਆ ਜਾਂ ਉਹ ਇੱਕ ਕਰਤੇ ਦੀ ਬੁੱਧੀ 'ਚ ਨਹੀਂ ਸਮਾ ਸਕਦੀ। ਕਣਕ ਦੇ ਦਾਣਿਆਂ ਦੇ ਢੇਰ ਦੇ ਵਿੱਚ ਇੱਕ ਮੱਕੀ ਦਾ ਦਾਣਾ ਰੱਖ ਦਾਂਗੇ ਤਾਂ ਉਹ ਵਿੱਚ ਨਹੀਂ ਰਲੂਗਾ। ਉਹ ਵੱਡਾ ਆਕਾਰ ਵੱਖਰਾ ਪੀਲਾ, ਉਹ ਕਣਕਾਂ ਕਣਕ ਮੰਨੇ। ਉਹ ਕਣਕ ਦੇ ਢੇਰ 'ਚ ਉਦੋਂ ਹੀ ਰਲੂਗਾ ਜਦੋਂ ਉਹ ਆਪ ਕਣਕ ਰੂਪ ਹੋ ਜੂ, ਕਣਕ ਦੇ ਦਾਣੇ ਦਾ ਰੂਪ। ਇਹ ਮਨ 'ਚ ਜਿੰਨਾ ਚਿਰ ਉਸ ਪ੍ਰਭ ਦੇ, ਉਸ ਕਰਤੇ ਦੇ ਗੁਣ ਨਹੀਂ ਆਉਂਦੇ, ਉਨਾ ਚਿਰ ਉਹ ਬੁੱਧੀ ਨਹੀਂ ਹਾਸਲ ਹੋਣੀ ਅਤੇ ਜੋਤੀ ਸੰਗ ਜੋਤ ਨਹੀਂ ਸਮਾ ਹੋਣੀ, ਉਹ ਸਹਿਜ ਅਵਸਥਾ ਨਹੀਂ ਆਉਣੀ, ਇਹਨੇ ਵੱਖਰਾ ਹੀ ਰਹਿਣਾ। ਜਦੋਂ ਹਉਮੈ ਖਤਮ ਹੋ ਗਈ ਤਾਂ ਇਹਦਾ ਆਪ ਦਾ ਰੂਪ ਖਤਮ ਹੋ ਗਿਆ। ਸਹਿਜੇ ਸਹਿਜ ਮਿਲਿਆ ਜਗ ਜੀਵਨ ਨਾਨਕ ਸੁੰਨੀ ਸਮਾਏ। ਫਿਰ ਉਹ ਸ਼ਾਂਤ ਸੁੰਨ ਅਵਸਥਾ ਜਾਂ ਸਹਿਜ ਅਵਸਥਾ 'ਚ ਆ। ਸਹਿਜ ਜੇ ਭਾਸ਼ਾ ਜਾਂ ਅੱਖਰੀ ਅਰਥਾਂ ਦੁਆਰਾ ਇਹਨੂੰ ਜੇ ਸਮਝੀਏ ਤਾਂ ਸਹਿਜ ਮਤਲਬ ਸਹਿਜ ਹੋ ਜਾਣਾ, ਟਿਕ ਜਾਣਾ। ਮਨ ਸਹਿਜ ਹੋ ਗਿਆ, ਸ਼ਾਂਤ ਹੋ ਗਿਆ, ਟਿਕ ਗਿਆ।